ਸਤਿ ਸ਼੍ਰੀ ਅਕਾਲ ਭੈਣ ਜੀ, ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬੱਚਿਆਂ ਨੂੰ ਪਿਆਰ। ਆਪਾਂ ਅੱਜ ਵੀਡੀਓ ਕਰ ਰਹੇ ਹਾਂ ਸਿੰਧੀ ਤੇ ਤਿਆਰ। ਆਪਾਂ ਛੋਟੀ ਬੂਟੀ ਹੈ ਜਿਹੜੀ ਪਹਿਲਾਂ ਪਿਛਲੀ ਵੀਡੀਓ 'ਚ ਪਾਈ ਸੀ, ਹੁਣ ਆਪਾਂ ਉਸ ਤੋਂ ਵੱਡੀ ਥੋੜ੍ਹੀ ਜਿਹੀ ਆਹ ਮੈਂ ਪਾ ਰੱਖੀਆਂ ਨੇ ਜਿਹੜੀਆਂ, ਹੁਣ ਮੈਂ ਇਹ ਵੀਡੀਓ ਪਾ ਰਹੀ ਹਾਂ। ਆਪਾਂ ਇਹ ਤਿਆਰ ਕਰ ਰਹੇ ਹੁਣ। ਅਤੇ ਹੁਣ ਆਪਾਂ ਇਸ ਇਸ ਤਰ੍ਹਾਂ ਇਹ ਛਾਪਣਾ ਦੱਸਾਂ ਪਹਿਲਾਂ ਤੁਹਾਨੂੰ। ਪੌਣਾ ਇੰਚ ਇੱਧਰੋਂ, ਪੌਣਾ ਹੀ ਇੱਧਰੋਂ, ਪੌਣਾ ਹੀ ਇੱਧਰੋਂ, ਪੌਣਾ ਇੱਧਰੋਂ। ਇਹ ਇੱਕ ਡੱਬੀ ਦਾ ਰੂਪ ਆਪਾਂ ਨੇ ਬਣਾ ਲੈਣਾ, ਕੱਚੇ 'ਚ ਡੱਬਾ ਬਣਾ ਲੈਣਾ। ਫਿਰ ਉਹਦੇ ਤਿੰਨ ਹਿੱਸੇ ਕਰ ਲੈਣੇ, ਇੱਕ, ਦੋ, ਤਿੰਨ, ਤਿੰਨ ਹੀ ਇੱਧਰੋਂ, ਤਿੰਨ ਇੱਧਰ। ਫਿਰ ਇਹ ਜਿਹੜੇ ਵਾਲੇ ਨੇ ਇਹਨਾਂ ਨੂੰ ਡੱਬੇ ਦਾ ਰੂਪ ਧਾਰ ਲੈਣਾ ਇਹਦਾ। ਇਹ ਚਾਰੇ ਪਾਸੇ ਛੋਟੀਆਂ ਛੋਟੀਆਂ ਡੱਬੀਆਂ ਬਣਾ ਲੈਣੀਆਂ ਨੇ ਇਸ ਤਰ੍ਹਾਂ ਜਿਵੇਂ ਮੈਂ ਬਣਾਇਆ ਹੋਇਆ। ਫਿਰ ਆਪਾਂ ਨੇ ਹੁਣ ਇਹਨੂੰ ਫਿਰ ਇਹ ਛਪਾਈ ਤਿਆਰ ਹੋ ਗਈ। ਜਿਵੇਂ ਹੁਣ ਕੱਲੀ ਬੂਟੀ ਬਣਾਈ ਤੇ ਆਪਾਂ ਨੇ ਪਹਿਲਾਂ, ਉਸ ਤਰ੍ਹਾਂ ਹੀ ਇਹ ਆ। ਅਤੇ ਇਹ ਹੁਣ ਪਊਗੀ ਥੋੜ੍ਹਾ ਜਿਹਾ ਅਲੱਗ ਤੋਂ। ਹੁਣ ਆਪਾਂ ਨੇ ਇਹਨੂੰ ਇੱਥੋਂ ਕੱਢ ਲਈ ਸੂਈ ਥੋੜ੍ਹੀ ਜਿਹੀ, ਜਿਹੜੀ ਆਪਣੀ ਛਪਾਈ ਹੁੰਦੀ ਹੈ ਇਹਤੋਂ ਹਟ ਕੇ ਥੋੜ੍ਹੀ ਜਿਹੀ ਕੱਢਣੀ ਪੈਂਦੀ ਹੈ ਸੂਈ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਮਤਲਬ ਤੁਸੀਂ ਇਸ ਤਰ੍ਹਾਂ ਸਾਫ ਸਕਦੇ ਹੋ ਉਹਨੂੰ। ਆਹ ਥੋੜ੍ਹਾ ਜਿਹਾ ਇਹਨਾਂ ਦੇ ਕੰਨੀਆਂ ਮਤਲਬ ਬਾਹਰ ਨੂੰ ਕੱਢ ਲਏ ਇਸ ਤਰ੍ਹਾਂ। ਅਤੇ ਦੇਖੋ ਜਿਵੇਂ ਹੁਣ ਛਾਪ ਰਹੀ ਹਾਂ ਆਹ ਆਹ ਖੂੰਜੇ ਇੱਧਰ ਤਾਂ ਹੈਗੇ ਨੇ, ਇਸ ਤਰ੍ਹਾਂ ਇਹ ਬਾਹਰ ਨੂੰ ਹੋਣ। ਅਤੇ ਆਪਾਂ ਨੇ ਫਿਰ ਇੱਥੋਂ ਸੂਈ ਕੱਢ ਲੈਣੀ ਆ। ਇਹ ਪਹਿਲੀ ਵਾਰ ਸੂਈ ਕੱਢ ਲਈ ਆਪਾਂ ਨੇ ਇਸ ਤਰ੍ਹਾਂ। ਧਾਗਾ ਮੈਂ ਐਂਕਰ ਦਾ ਪਾਇਆ, ਐਂਕਰ ਦੇ ਨਾਲ ਜ਼ਿਆਦਾ ਵਧੀਆ ਹੁੰਦੀ ਹੈ, ਗੁੱਟੀ ਵਾਲਾ ਹੋਵੇ ਚਾਹੇ ਰੀਲ ਵਾਲਾ ਹੋਵੇ, ਚਾਹੇ ਤਾਂ ਇਹ ਵਾਲਾ ਹੋਵੇ, ਇਹ ਵੀ ਚੱਲ ਜਾਂਦਾ। ਜੇ ਹੁਣ ਆਹ ਰੀਲਾਂ ਵੀ ਆਉਂਦੇ ਨੇ ਐਂਕਰ 'ਚ, ਇਹ ਵੀ ਚੱਲ ਜਾਂਦੀਆਂ ਨੇ, ਕੋਈ ਮਰਜ਼ੀ ਪਾ ਲਓ। ਅਤੇ ਆਹ ਮੈਂ ਐਂਕਰ ਦਾ ਪਾ ਲਿਆ ਰੀਲ ਵਾਲਾ। ਅਤੇ ਹੁਣ ਤੁਸੀਂ ਇੱਧਰੋਂ ਇੱਥੋਂ ਕੱਢ ਲਿਆ ਆਪਾਂ ਨੇ, ਹੁਣ ਆਹ ਇੱਥੋਂ ਚੱਕ ਕੇ ਸੂਈ ਨੂੰ ਐਵੇਂ ਕੱਢ ਲੈਣਾ। ਕੱਢ ਕੇ ਧਾਗਾ ਰੱਖਣਾ ਆਪਾਂ ਨੇ ਮੂਹਰੇ ਇਸੇ ਤਰ੍ਹਾਂ ਹੀ, ਇਸ ਤਰ੍ਹਾਂ ਹੀ ਮੂਹਰੇ ਰੱਖਣਾ ਸੀ, ਇਹਨੂੰ ਇਸ ਤਰ੍ਹਾਂ ਕੱਢ ਲੈਣਾ ਸੂਈ ਨੂੰ ਇਹ ਇਸ ਤਰ੍ਹਾਂ। ਹੁਣ ਆਪਣਾ ਫਰੇਮ ਇੱਧਰ ਨੂੰ ਜਾ ਰਿਹਾ, ਇਹ ਧਾਗਾ ਐ ਨੂੰ ਆ ਰਿਹਾ, ਆਪਾਂ ਨੇ ਫਰੇਮ ਐਵੇਂ ਘੁਮਾ ਲੈਣਾ ਅਤੇ ਇਹਨੂੰ ਫਿਰ ਇੱਥੋਂ ਮੂਹਰੇ ਰੱਖਣਾ, ਇੱਥੋਂ ਫੇਰ ਚੱਕ ਕੇ ਆਹ ਜਿਹੜੀ ਮੈਂ ਲਾਈਨ ਲਾਈ ਤੀ ਖੂੰਜੇ ਵਾਲੀ, ਇੱਥੋਂ ਕੱਢ ਲੈਣਾ ਇਸ ਤਰ੍ਹਾਂ। ਅਤੇ ਹੁਣ ਫੇਰ ਦੇਖੋ ਇੱਧਰ ਨੂੰ ਜਾ ਰਿਹਾ। ਹੁਣ ਆਪਾਂ ਇੱਥੇ ਨਹੀਂ ਲਿਜਾਣਾ ਕਿਉਂਕਿ ਬੂਟੀ ਉਰੇ ਬਣੂਗੀ ਇਸ ਤਰ੍ਹਾਂ। ਹੁਣ ਆਪਾਂ ਨੇ ਇੱਥੇ ਰੱਖਣਾ, ਇਹਨੂੰ ਵੀ ਐਂ ਘੁਮਾ ਲੈਣਾ, ਬਸ ਫਰੇਮ ਘੁੰਮਦਾ ਇਹਦੇ ਨਾਲ। ਜੇ ਸਿੰਧੀ ਦੀ ਆਪਾਂ ਤਿਆਰ ਕਰਾਂਗੇ ਬੂਟੀ, ਅਤੇ ਇਸ ਤਰ੍ਹਾਂ ਜੇ ਬੂਟੀ ਆ ਗਈ ਬਸ ਸਾਰਾ ਕੁਛ ਹੀ ਆ ਗਿਆ। ਇਹ ਦੇਖੋ ਧਾਗਾ ਮੂਹਰੇ ਰੱਖਣਾ, ਧਾਗਾ ਨਹੀਂ ਪਿੱਛੇ ਕਰਨਾ, ਕਿਉਂਕਿ ਫਿਰ ਆਪਾਂ ਨੂੰ ਇਹ ਥੱਲੋਂ ਦੀ ਕੱਢਣਾ ਪਊਗਾ ਧਾਗਾ। ਇਹ ਆਪਾਂ ਪਹਿਲੀ ਵਾਰ ਆਪਾਂ ਇਸ ਤਰ੍ਹਾਂ ਰੱਖ ਲੈਂਦੇ ਹਾਂ। ਦੇਖੋ ਹੁਣ ਧਾਗਾ ਇਹਨੂੰ ਜਾ ਰਿਹਾ ਇੱਧਰ ਨੂੰ, ਅਤੇ ਹੁਣ ਆਪਾਂ ਫੇਰ ਫਰੇਮ ਘੁਮਾ ਇੱਧਰੋਂ ਇਸ ਤਰ੍ਹਾਂ ਘੁੰਮੂਗਾ ਇਹ ਫਰੇਮ। ਧਾਗਾ ਆ ਦੇਖ ਇੱਧਰ ਨੂੰ ਜਾ ਰਿਹਾ। ਹਾਂ, ਇਹ ਖਿਆਲ ਰੱਖਣਾ ਵੀ ਜਦੋਂ ਆ ਇੱਧਰਲੀ ਠੁੰਗ ਜੀ ਇਹਦੀ ਇਸ ਸਾਈਡ ਨੂੰ ਆਪਣੇ ਆਪ ਜਾ ਰਹੀ ਹੈ, ਉਸੇ ਪਾਸੇ ਇਹ ਘੁੰਮ ਜਾਂਦਾ। ਇਹ ਹੁਣ ਇੱਧਰ ਹੋਊਗਾ, ਇੱਥੋਂ ਤੁਸੀਂ ਐਂ ਚੱਕ ਕੇ ਐਂ ਨੂੰ ਹੋਊਗਾ ਇਹ, ਦੇਖੋ ਹੁਣ ਇਹ ਆਪਣੇ ਆਪ ਇੱਧਰ ਨੂੰ ਆ ਰਿਹਾ।
ਇਹ ਇੱਥੋਂ ਚੱਕ ਕੇ ਫਿਰ ਆਪਾਂ ਨੇ ਐਂ ਪਾ ਲੈਣਾ। ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਇੱਕ ਧਾਗੇ ਨੂੰ ਵੱਟ ਹੁੰਦਾ ਨਾ, ਉਹ ਉਲਝਦਾ, ਧਿਆਨ ਨਾਲ ਆਪਾਂ ਨੇ ਤਣਨਾ। ਹੁਣ ਇੱਥੋਂ ਚੱਕ ਕੇ ਅਤੇ ਆਹ ਖੂੰਜੇ 'ਚ ਆਪਾਂ ਨੇ ਇਸ ਤਰ੍ਹਾਂ ਕੱਢ ਲੈਣਾ, ਇਹ ਆਪਣੇ ਆਪ ਹੀ ਇੱਧਰ ਆ ਜਾਊਗਾ ਧਾਗਾ। ਹੁਣ ਇਹ ਇੱਧਰ ਆ ਗਿਆ, ਇਹ ਖੂੰਜੇ 'ਚੋਂ ਆਪਾਂ ਨੇ ਇਸ ਖੂੰਜੇ 'ਚ ਕੱਢ ਲੈਣਾ। ਹੁਣ ਇੱਧਰ ਆ ਗਿਆ, ਹੁਣ ਇੱਧਰ ਫਰੇਮ ਘੁੰਮ ਗਿਆ ਆਪਣੇ ਆਪ ਹੀ। ਦੇਖੋ, ਇਹ ਇੱਧਰੋਂ ਹੁਣ ਇਸ ਤਰ੍ਹਾਂ ਇਹਨੂੰ ਐਵੇਂ ਮੂਹਰੇ ਰੱਖ ਲੈਣਾ ਧਾਗੇ ਨੂੰ ਤਾਂ। ਦੇਖੋ, ਇੱਧਰ ਆ ਗਿਆ ਆਪਣੇ ਆਪ ਹੀ। ਇੱਥੋਂ ਹੁਣ ਐਵੇਂ ਸੂਈ ਦਾ ਮੂੰਹ ਉੱਤੇ ਨੂੰ ਹੋਊਗਾ, ਜੇ ਐਵੇਂ ਆਪਣੇ ਆਪਣੇ ਵੱਲ ਫਰੇਮ ਹੋਊਗਾ, ਸੂਈ ਦਾ ਮੂੰਹ ਹਮੇਸ਼ਾ ਉੱਤੇ ਵੱਲ ਨੂੰ ਹੋਊਗਾ, ਉਹ ਆਪੇ ਘੁੰਮਦੀ ਰਹਿੰਦੀ ਹੈ ਫਿਰ। ਦੇਖੋ, ਹੁਣ ਇਹ ਸਾਰਾ ਤਣਿਆ ਗਿਆ। ਹੁਣ ਮੈਂ ਫਰੇਮ ਇਸ ਤਰ੍ਹਾਂ ਕਰ ਲਿਆ, ਹੁਣ ਐ ਨੂੰ ਜਾ ਰਿਹਾ ਇਹ। ਹੁਣ ਇੱਧਰੋਂ ਆਹ ਚੀਜ਼ ਹੈ ਜਿਹੜੀ ਉੱਪਰ ਹੈ, ਹੁਣ ਇੱਧਰੋਂ ਆਪਾਂ ਨੂੰ ਇਹ ਦੱਬਣੀ ਪਊਗੀ। ਇੱਧਰੋਂ ਇਹ ਦਬੀ ਹੋਈ ਆ ਆਹ ਚੀਜ਼ ਇੱਥੋਂ, ਹੁਣ ਇਹਨੂੰ ਆਪਾਂ ਚੱਕ ਲੈਣਾ ਇਸ ਤਰ੍ਹਾਂ। ਇਹ ਆਹ ਜਿਹੜਾ ਇਹ ਇੱਧਰ ਨੂੰ ਦੱਬ ਗਿਆ, ਇੱਧਰੋਂ ਚੱਕ ਲਿਆ, ਕਿਉਂਕਿ ਇੱਧਰੋਂ ਦਬਿਆ ਹੋਇਆ, ਇੱਧਰੋਂ ਚੱਕਿਆ ਹੋਇਆ, ਇਸ ਕਰਕੇ। ਹੁਣ ਇੱਥੋਂ ਐ ਨੂੰ ਆ ਰਿਹਾ, ਹੁਣ ਇੱਥੋਂ ਇਹ ਐ ਨੂੰ ਜਾਊਗਾ। ਫਿਰ ਇੱਧਰ ਨੂੰ ਆ ਰਿਹਾ ਆਪਣੇ ਆਪ ਹੀ ਧਾਗਾ। ਹੁਣ ਇੱਥੋਂ ਆਹ ਖੂੰਜਾ ਕੱਢੋ, ਐ ਨੂੰ ਜਾਊਗਾ। ਅਤੇ ਫਿਰ ਆਹ ਹੁਣ ਇੱਥੇ ਆਪਾਂ ਨੇ ਬੰਦ ਕਰ ਦੇਣਾ, ਇੱਥੋਂ ਦੀ ਸੂਈ ਕੱਢ ਲੈਣੀ ਹੈ, ਕਿਉਂਕਿ ਇੱਧਰ ਨੀਚੇ ਤੀ, ਹੁਣ ਇੱਧਰ ਦੀ ਆਪਾਂ ਨੂੰ ਉੱਤੋਂ ਦੀ ਪਾਉਣਾ। ਹੁਣ ਆਪਾਂ ਇੱਥੋਂ ਬਸ ਐ ਨੂੰ ਲੈ ਜਾਣਾ, ਇਹ ਇੱਧਰ ਨੂੰ ਜਾ ਰਿਹਾ, ਆਪਾਂ ਚੱਕ ਲਿਆ ਇੱਕ, ਆਹ ਅਗਲਾ ਵੀ ਚੱਕ ਲਿਆ। ਇਹ ਆਹ ਚੱਕਿਆ ਤੀ, ਹੁਣ ਆਹ ਦਬ ਜੂ, ਆਹ ਚੱਕਿਆ ਜਾਊਗਾ। ਚੱਕ ਕੇ ਇਸ ਤਰ੍ਹਾਂ ਪਾ ਲੈਣਾ। ਤੇ ਉਹ ਹੁਣ ਇਹ ਆਪਣੇ ਆਪ ਐ ਨੂੰ ਆ ਰਿਹਾ, ਦੇਖੋ, ਇਹਨੂੰ ਅਗਲੇ ਨੂੰ ਚੱਕ ਲੈਣਾ, ਢਿੱਲਾ ਰੱਖਣਾ ਥੋੜ੍ਹਾ ਜਿਹਾ। ਆਹ ਖੂੰਜਾ ਜਿਹੜਾ ਬਣਿਆ ਹੋਇਆ ਇਹਦੇ ਵਿੱਚ ਦੀ ਇਸ ਤਰ੍ਹਾਂ ਕੱਢ ਲੈਣਾ। ਫਿਰ ਅੱਗੇ ਆਹ ਮੂਹਰਲਾ ਦਬ ਜੂ, ਇੱਕ ਆਹ ਅਤੇ ਇੱਕ ਆਹ, ਇਹ ਦੋ ਚੱਕੇ ਜਾਣਗੇ ਇਸ ਤਰ੍ਹਾਂ।
ਇਹਦੇ ਬਹੁਤ ਸੋਹਣੇ ਸੂਟ ਬਣਨਗੇ। ਤਾਂ ਮੈਂ ਹੁਣ ਸਿਖਾਉਣ ਕਰਕੇ ਇਕੱਲੀ ਇਕੱਲੀ ਬੂਟੀ ਪਾ ਰਹੀ ਹਾਂ ਤੁਹਾਡੇ ਵਾਸਤੇ, ਇਹ ਵੀ ਵਧੀਆ ਬਣ ਜੂਗਾ। ਅਤੇ ਅੱਗੇ ਆਪਾਂ ਵੱਡੀਆਂ ਬੂਟੀਆਂ ਹੋਰ ਡਿਜ਼ਾਇਨ ਪਾ ਕੇ ਬਹੁਤ ਸੋਹਣੇ ਬਣਨਗੇ ਇਹਦੇ ਸੂਟ। ਬਸ ਹੁਣ ਇਹ ਦੇਖੋ, ਹੁਣ ਇਹਦੇ ਵਿੱਚ ਦੀ ਕੱਢ ਲਿਆ। ਹੁਣ ਆਹ ਚੱਕ ਕੇ ਆ ਦੋਵੇਂ ਮੂਹਰਲੇ ਇਹ ਚੱਕੇ ਜਾਣਗੇ ਹਰ ਇੱਕ ਬੂਟੀ 'ਚ ਇਹ, ਫਿਰ ਅਗਲੀ ਅਗਲੀ ਵਾਰੀ ਇਹ ਚੱਕੇ ਜਾਂਦੇ ਨੇ। ਦੇਖੋ ਹੁਣ ਇਹ ਐ ਨੂੰ ਆ ਰਿਹਾ, ਹੁਣ ਇਹ ਕੰਪਲੀਟ ਹੋ ਜੂਗੀ ਸਾਰੀ। ਕੰਪਲੀਟ ਕਰਕੇ ਬਾਹਰ ਨਿਕਲਾਂਗੇ ਆਪਾਂ ਫਿਰ। ਹੁਣ ਇਹਦੇ ਵਿੱਚ ਦੀ ਲੰਘਾ ਲੈਣਾ ਖੂੰਜੇ ਵਿੱਚ ਦੀ, ਮਤਲਬ ਇਸ ਤਰ੍ਹਾਂ ਇਹਦੇ ਵਿੱਚ ਦੀ ਲੰਘ ਗਿਆ। ਹੁਣ ਇੱਥੇ ਚੱਕ ਦਬ ਹੋਊਗੀ, ਜਿਹੜਾ ਸਭ ਤੋਂ ਮੂਹਰਲਾ ਆਹ ਵਾਲਾ ਉੱਪਰ ਹੈ ਇਹ ਚੱਕ ਦੱਬਿਆ ਜਾਊਗਾ। ਇਹਦੋਂ ਵਿੱਚ ਹੈ ਜਿਹੜਾ ਦੇਖੋ ਦਿਖਦਾ ਨਹੀਂ, ਆਹ ਦੇਖੋ ਨਾ ਆ ਗਿਆ, ਇਹ ਚੱਕਿਆ ਜਾਊਗਾ। ਫਿਰ ਅਗਲਾ ਇਹ ਚੱਕਿਆ ਗਿਆ ਅਤੇ ਆਹ ਜਿਹੜਾ ਉੱਪਰ ਹੈ ਇਹ ਦਬ ਗਿਆ, ਫਿਰ ਆਹ ਅਗਲਾ ਚੱਕਿਆ ਜਾਊਗਾ। ਹੁਣ ਇਹ ਚੱਕਿਆ ਜਾਊਗਾ, ਇਹ ਆਹ ਵਾਲਾ, ਇਹ ਇਸ ਤਰ੍ਹਾਂ ਚੱਕ ਦਬ ਹੋ ਜੂਗੀ। ਇਹ ਬੂਟੀ ਹੁਣ ਕਿੰਨੀ ਸੋਹਣੀ ਬਣ ਗਈ, ਸੰਘਣੀ ਸੰਘਣੀ। ਇਹ ਹੁਣ ਕਿੱਧਰ ਨੂੰ ਜਾ ਰਿਹਾ ਆਪਣਾ ਧਾਗਾ? ਆਪਣੇ ਆਪ ਹੁਣ ਆਹ ਬੂਟੀ ਵੱਲ ਨੂੰ ਜਾ ਰਿਹਾ। ਹੁਣ ਇਹ ਬੂਟੀ ਨੂੰ ਆਪਾਂ ਕੀ ਕਰਨਾ, ਇੱਕ ਆਹ ਵਾਲਾ, ਆਹ ਤਾਂ ਦੇਖੋ ਪਹਿਲਾਂ ਇੱਕ ਆਹ, ਇੱਕ ਆਹ, ਇਹਨਾਂ ਦੋਵਾਂ ਨੂੰ ਚੱਕ ਲੈਣਾ। ਚੱਕ ਕੇ ਹੁਣ ਐ ਨੂੰ ਜਾ ਰਹੀ ਹੈ ਇਹ, ਫਿਰ ਅਗਲਾ ਵੀ ਚੱਕ ਲੈਣਾ ਬਸ। ਫਿਰ ਆ ਖੂੰਜੇ ਵਿੱਚ ਦੀ ਕੱਢਿਆ ਇਸ ਤਰ੍ਹਾਂ ਅਤੇ ਆਹ ਚੱਕਿਆ ਅਤੇ ਆਹ ਚੱਕਿਆ ਅਤੇ ਇਹਦੇ ਵਿੱਚ ਦੀ ਆਪਾਂ ਨੇ ਕੱਢ ਲੈਣਾ। ਇਹ ਥੋੜ੍ਹਾ ਜਿਹਾ ਧਾਗਾ ਹੁੰਦਾ ਰੇਸ਼ਮੀ ਜਿਹਾ ਉਲਝਦਾ। ਆਹ ਦੇਖੋ ਫਿਰ ਉਸ ਤਰ੍ਹਾਂ ਹੀ ਆ ਗਿਆ। ਹੁਣ ਆਹ ਚੱਕ ਲੈਣਾ ਆਪਾਂ ਨੇ ਜਿਹੜਾ ਵਿੱਚ ਹੈ ਇੱਕ, ਫਿਰ ਆਹ ਅਗਲਾ ਚੱਕ ਲੈਣਾ। ਇਹ ਦੋ ਚੱਕੇ ਜਾਣਗੇ ਹੁਣ। ਅਤੇ ਫਿਰ ਇਸ ਖੂੰਜੇ ਵਿੱਚ ਦੀ ਕੱਢ ਲੈਣਾ ਆਪਾਂ ਨੇ ਸੂਈ ਨਾਲ, ਸੂਈ ਨੂੰ ਇੱਦਾਂ, ਠੀਕ ਹੈ। ਅਤੇ ਹੁਣ ਆਹ ਦੇਖ ਲਓ, ਇਹਦੇ ਵਿੱਚ ਹੈ ਜਿਹੜਾ ਧਾਗਾ, ਇਹ ਆਹ ਵਾਲਾ, ਇਹ ਬਰੀਕ ਹੁੰਦਾ ਥੋੜ੍ਹਾ ਜਿਹਾ, ਚੱਕਣਾ ਔਖਾ ਲੱਗਦਾ। ਅਗਰ ਐ ਨੂੰ ਕਰਕੇ ਨਾ ਮਾੜਾ ਜਿਹਾ ਧਾਗੇ ਨੂੰ ਇਹ ਨੀਚੋਂ ਕੱਢ ਲਏ, ਐਵੇਂ ਆਹ ਚੱਕ ਲਿਆ, ਫਿਰ ਅਗਲਾ ਦਬ ਲਿਆ, ਫਿਰ ਇਹ ਆਹ ਚੱਕ ਲਿਆ, ਇਹ ਦੋ ਚੱਕੇ ਜਾਣਗੇ। ਦੇਖੋ ਫਿਰ ਹੁਣ ਐ ਨੂੰ ਜਾ ਰਹੀ ਆਪਣੀ ਬੂਟੀ। ਹੁਣ ਆਪਣੇ ਆਹ ਦੋਏ ਮੂਹਰਲੇ ਚੱਕ ਲੈਣੇ ਨੇ। ਫਿਰ ਹੁਣ ਕਿੱਧਰ ਨੂੰ ਜਾ ਰਿਹਾ ਧਾਗਾ? ਐ ਨੂੰ, ਇਹਨੂੰ ਇੱਧਰ ਮੋੜ ਲਓ। ਹੁਣ ਇਹਨੂੰ ਕੰਪਲੀਟ ਕਰ ਲਓ ਉਸੇ ਤਰ੍ਹਾਂ ਹੀ। ਆਹ ਖੂੰਜੇ ਦੇ ਵਿੱਚ ਦੀ ਕੱਢੋ ਧਾਗਾ, ਅਤੇ ਆਹ ਦੋਵੇਂ ਫੇਰ ਹਰ ਇੱਕ ਬੂਟੀ 'ਚ ਇੱਕ ਵਾਰੀ ਐਂ ਜਦੋਂ ਪੈ ਜਾਂਦਾ ਧਾਗਾ, ਫਿਰ ਆਹ ਦੋਵੇਂ ਚੱਕੇ ਜਾਂਦੇ ਨੇ। ਅਤੇ ਹੁਣ ਇਹਦੇ ਵਿੱਚ ਦੀ ਖੂੰਜੇ ਵਿੱਚ ਦੀ ਨਿਕਲੂ। ਹੁਣ ਫੇਰ ਇਹ ਦੋਵੇਂ ਚੱਕੇ ਜਾਣਗੇ, ਇੱਕ ਆਹ ਨੀਚੇ ਮੂਹਰਲਾ ਆਹ ਵਾਲਾ। ਇਹ ਦੇਖੋ, ਹੁਣ ਫੇਰ ਆਹ ਖੂੰਜੇ ਵਿੱਚ ਦੀ ਕੱਢ ਲੈਣਾ ਆਪਾਂ ਨੇ। ਆਹ ਦੇਖੋ, ਥੋੜ੍ਹੀ ਕੱਸੀ ਗਈ, ਇਹਨੂੰ ਥੋੜ੍ਹਾ ਜਿਹਾ ਢਿੱਲਾ ਹੀ ਰੱਖੇ, ਇਹ ਗੋਲ ਜਿਹਾ ਬਣ ਜਾਂਦਾ, ਸੋਹਣਾ ਲੱਗਦਾ। ਹੁਣ ਆਹ ਦੇਖੋ, ਆਹ ਚੱਕ ਲਿਆ ਆਪਣਾ ਧਾਗਾ ਜਿਹੜਾ ਵਿੱਚ ਤੀ, ਇਹ ਚੱਕਣਾ, ਆਹ ਦੱਬਣਾ ਅਤੇ ਆਹ ਚੱਕਣਾ। ਇੱਥੋਂ ਚੱਕ ਦੱਬ ਹੋ ਜੂਗੀ ਵਿਚਾਰਲੀ ਬੂਟੀ ਤੋਂ। ਅਤੇ ਹੁਣ ਆਪਣੇ ਆਪ ਇੱਧਰ ਨੂੰ ਆ ਰਹੀ ਹੈ ਇਹ ਬੂਟੀ, ਇੱਕ ਆਹ, ਇੱਕ ਆਹ, ਇਹ ਦੋਵੇਂ ਚੱਕ ਲੈਣੇ ਨੇ ਆਪਾਂ ਨੇ। ਆਹ ਖੂੰਜੇ ਵਿੱਚ ਦੀ ਲੰਘਾ ਲੈਣਾ। ਇਹ ਬੂਟੀ ਦੋ ਰੰਗਾਂ ਦੀ ਵੀ ਬਣਦੀ ਹੈ, ਜੇ ਆਪਾਂ ਨੇ ਦੋ ਰੰਗਾਂ ਦੀ ਪਾਉਣੀ ਆ ਤਾਂ ਦੋ ਰੰਗਾਂ ਦੀ ਵੀ ਪੈ ਜੂਗੀ, ਤਣਾਈ ਅੱਡ, ਬੁਣਾਈ ਅੱਡ। ਇਹ ਦੇਖੋ, ਹੁਣ ਇਹ ਇੱਧਰ ਆ ਗਿਆ। ਹੁਣ ਆਹ ਦੋਵੇਂ ਚੱਕ ਲੈਣੇ ਨੇ ਆਪਾਂ ਨੇ ਅਤੇ ਫਿਰ ਇਹਦੇ ਵਿੱਚ ਦੀ ਲੰਘਾ ਲੈਣਾ। ਹੁਣ ਇਹਦੇ ਵਿੱਚੋਂ ਆਹ ਚੱਕਣਾ, ਆਹ ਦੱਬਣਾ ਅਤੇ ਆਹ ਚੱਕਣਾ, ਇਸ ਤਰ੍ਹਾਂ ਕਰਕੇ ਇਹ ਬੂਟੀ ਜਿੱਥੋਂ ਸਟਾਰਟ ਹੋਈ ਤੀ ਉੱਥੇ ਇਹ ਜਾ ਕੇ ਬੰਦ ਹੋ ਜੂਗੀ। ਇੱਧਰੋਂ ਆਪਾਂ ਲੰਘਾ ਕੇ ਇੱਥੇ ਬੰਦ ਕਰ ਦੇਣੀ ਹੈ। ਇੱਕ ਨਾਭੀ, ਇੱਕ।